ਹਾਂ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਸਾਰੇ ਆਪਣੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਪੱਟੀ ਵਿਧਾਨ ਸਭਾ ਹਲਕੇ ਦੇ ਨੂੰ ਕਿ ਇਲੈਕਸ਼ਨ ਲੋਕ ਸਭਾ ਦੀ ਅੰਤਮ ਚਰਨ ਵਿੱਚ ਸ਼ਾਮਲ ਹੋ ਚੁੱਕੀ ਹੈ ਔਰ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਕੱਲ ਉਨੱਤੀ ਤਰੀਕ ਹੈ। ਕੱਲ ਸਾਡੇ ਉਮੀਦਵਾਰ ਕਾਂਗਰਸ ਪਾਰਟੀ ਦੇ ਸਰਦਾਰ ਕੁਲਬੀਰ ਸਿੰਘ ਜੀਰਾ ਪੱਟੀ ਸ਼ਹਿਰ ਦੇ ਵਿੱਚ ਰੋਡ ਸ਼ੋਅ ਕਰਨ ਵਾਸਤੇ ਸਵੇਰੇ ਗਿਆਰਾਂ ਵਜੇ ਬੀਬੀ ਰਜਨੀ ਗੁਰਦੁਆਰਾ ਰੇਲਵੇ ਸਟੇਸ਼ਨ ਦੇ ਲਾਗੇ ਪਹੁੰਚ ਰਹੇ ਆ। ਮੈਂ ਸਾਰੇ ਸ਼ਹਿਰ ਦੇ ਆਪਣੇ ਮਿੱਤਰਾਂ ਦੋਸਤਾਂ ਨੂੰ ਬੇਨਤੀ ਕਰਦਾ ਔਰ ਲਾਗੇ ਬੰਨੇ ਦੇ ਪਿੰਡਾਂ ਵਾਲਿਆਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਹੀ ਵੱਧ ਚੜ੍ਹ ਕੇ ਕੱਲ ਗਿਆਰਾਂ ਵਜੇ ਹਰ ਹਾਲਤ ਆਪਾਂ ਉੱਥੇ ਪਹੁੰਚੀਏ। ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਇਲੈਕਸ਼ਨ ਕੈਂਪੇਨ ਬੜੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਸਿਰੇ ਲੱਗ ਰਹੀ ਹੈ ਔਰ ਕੋਈ ਅਣਸੁਖਾਵਾਂ ਘਟਨਾ ਨਹੀਂ ਵਾਪਰੀ ਔਰ ਕਾਂਗਰਸ ਪਾਰਟੀ ਦੇ ਪ੍ਰਤੀ ਤੁਹਾਡਾ ਪਿਆਰ, ਤੁਹਾਡੇ ਜਜ਼ਬਾਤ, ਤੁਹਾਡਾ ਜੋਸ਼, ਤੁਹਾਡਾ ਉਤਸ਼ਾਹ ਵੇਖ ਕੇ ਅੱਜ ਬਹੁਤ ਵਧੀਆ ਤਰੀਕੇ ਨਾਲ ਕੈਂਪੇਨ ਚੱਲ ਰਹੀ ਹੈ ਔਰ ਸਰਦਾਰ ਕੁਲਬੀਰ ਸਿੰਘ ਜੀਰਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਬਹੁਤ ਵੱਡੇ ਫਰਕ ਨਾਲ ਜਿੱਤ ਕੇ ਪਾਰਲੀਮੈਂਟ ਵਿੱਚ ਪਹੁੰਚਣਗੇ। ਕੱਲ੍ਹ ਆਪਾਂ ਉਹਨਾਂ ਦੇ ਸਨਮਾਨ ਦੇ ਵਿੱਚ, ਲੋਕਾਂ ਦਾ ਅਭਿਨੰਦਨ ਸਵੀਕਾਰ ਕਰਨ ਵਾਸਤੇ, ਲੋਕਾਂ ਨੂੰ ਬੇਨਤੀਆਂ ਕਰਨ ਵਾਸਤੇ ਵੋਟ ਵਾਸਤੇ ਉਹ ਸਾਡੇ ਕੋਲ ਗਿਆਰਾਂ ਵਜੇ ਬੀਬੀ ਰਜਨੀ ਗੁਰਦੁਆਰਾ ਪੱਟੀ ਵਿਖੇ ਪਹੁੰਚ ਰਹੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਗਿਆਰਾਂ ਵਜੇ ਬਹੁਤ ਵੱਡੀ ਗਿਣਤੀ ਵਿੱਚ ਆਪਾਂ ਉੱਥੇ ਆਈਏ ਤਾਂ ਕਿ ਉਸ ਰੋਡ ਸ਼ੋਅ ਦਾ ਹਿੱਸਾ ਬਣ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।